ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਕੋਟਕਪੂਰਾ ਦੇ ਬੱਤੀਆਂ ਵਾਲਾ ਚੌਂਕ ਵਿਖੇ ਗਰਗ ਦੰਦਾਂ ਦਾ ਹਸਪਤਾਲ, ਫਿਕਸ ਦੰਦਾਂ ਦੇ ਸਪੈਸ਼ਲਿਸਟ ਡਾਕਟਰ ਸੋਨੂੰ ਗਰਗ ਜੀ ਕੋਲ। ਉਹਨਾਂ ਤੋਂ ਅੱਜ ਦੰਦਾਂ ਦੀ ਸਾਂਭ ਸੰਭਾਲ ਬਾਰੇ ਜਾਣਕਾਰੀ ਲੈਂਦੇ ਹਾਂ ਅਤੇ ਕਿਹੜੇ-ਕਿਹੜੇ ਪ੍ਰਕਾਰ ਦੇ ਕਿਸ ਤਰ੍ਹਾਂ ਦੰਦ ਉਹਨਾਂ ਵੱਲੋਂ ਲਗਾਏ ਜਾਂਦੇ ਹਨ, ਫਿਕਸ ਦੰਦਾਂ ਦਾ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ ਹੈ ਅਤੇ ਹੋਰ ਦੰਦਾਂ ਦੀਆਂ ਬਿਮਾਰੀਆਂ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੇਕਰ ਤੁਹਾਨੂੰ ਵੀ ਦੰਦਾਂ ਦੇ ਨਾਲ ਸੰਬੰਧਿਤ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੈ ਤਾਂ ਕੋਟਕਪੂਰਾ ਬੱਤੀਆਂ ਵਾਲਾ ਚੌਂਕ, ਗਰਗ ਦੰਦਾਂ ਦਾ ਹਸਪਤਾਲ, ਫਿਕਸ ਦੰਦਾਂ ਦੇ ਮਾਹਿਰ ਡਾਕਟਰ ਡਾਕਟਰ ਸੋਨੂੰ ਗਰਗ ਨੂੰ ਇੱਕ ਵਾਰ ਜ਼ਰੂਰ ਮਿਲੋ ਅਤੇ ਇਹਨਾਂ ਕੋਲੋਂ ਆਪਣਾ ਇਲਾਜ ਕਰਵਾਓ। ਬਹੁਤ ਹੀ ਵਧੀਆ ਢੰਗ ਦੇ ਨਾਲ ਤਸੱਲੀ ਬਖਸ਼ ਇਹਨਾਂ ਵੱਲੋਂ ਦੰਦਾਂ ਦਾ ਇਲਾਜ ਕੀਤਾ ਜਾਂਦਾ ਹੈ।
ਹਾਂਜੀ ਬਾਈ ਜੀ, ਤੁਸੀਂ ਕਾਫੀ ਲੰਮੇ ਟਾਈਮ ਤੋਂ ਗਰਗ ਹਸਪਤਾਲ ਇੱਥੇ ਕੋਟਕਪੂਰਾ ਬੱਤੀਆਂ ਵਾਲੇ ਚੌਂਕ ਦੇ ਡਾਕਟਰ ਸੋਨੂੰ ਗਰਗ ਦੇ ਨਾਲ ਜੁੜੇ ਹੋ, ਇਹਨਾਂ ਦੀਆਂ ਸੇਵਾਵਾਂ ਲੈ ਚੁੱਕੇ ਹੋ, ਲੈ ਵੀ ਰਹੇ ਹੋ, ਤਾਂ ਕਿੰਨੇ ਕੁ ਪੇਸ਼ੈਂਟ ਤੁਹਾਡੇ ਪਿੰਡ ਤੋਂ ਇੱਥੇ ਆਏ ਆ ਜੀ?
ਹਾਂਜੀ ਸਰ। ਹਾਂਜੀ ਹਾਂਜੀ। ਕਾਫੀ ਪੇਸ਼ੈਂਟ ਹੈ ਇਹਨਾਂ ਜਿਹੜੇ ਸਾਡੇ ਪਿੰਡੋਂ ਇਹਨਾਂ ਕੋਲ ਟ੍ਰੀਟਮੈਂਟ ਲੈਂਦੇ ਆ ਜੀ।
ਹੂੰ।
ਇਹਨਾਂ ਦਾ ਟ੍ਰੀਟਮੈਂਟ ਜਿਹੜਾ ਬਹੁਤ ਵਧੀਆ ਹੈ, ਠੀਕ ਹੈ ਨਾ।
ਜੀ।
ਇਹ ਬਿਲਕੁਲ ਜੋ ਗਰੀਬ ਜਿਹੜਾ ਕੋਈ ਲਾ- ਮਰੀਜ਼ ਹੈਗਾ, ਉਹਨਾਂ ਦਾ ਵੀ ਘੱਟ ਤੋਂ ਘੱਟ ਰੇਟ ਦੇ ਵਿੱਚ ਇਲਾਜ ਕਰਦੇ ਆ ਇਹ, ਠੀਕ ਹੈ ਨਾ।
ਹੂੰ। ਜੀ।
ਇਹਨਾਂ ਦਾ ਟ੍ਰੀਟਮੈਂਟ ਬਹੁਤ ਸਸਤਾ ਹੈ ਤੇ ਇਲਾਜ ਵੀ ਬਹੁਤ ਵਧੀਆ ਜੀ।
ਜੀ। ਜੀ।
ਇਹ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਟ੍ਰੀਟਮੈਂਟ ਕਰਦੇ ਵਧੀਆ ਕਰਦੇ ਆ, ਠੀਕ ਹੈ। ਇਹਨਾਂ ਦੀ ਸੇਵਾਵਾਂ ਬਹੁਤ ਵਧੀਆ ਹੈ।
ਅੱਛਾ, ਜਿਹੜੇ ਲੋਕ ਆ ਦੰਦਾਂ ਦੀ ਬਿਮਾਰੀ ਨਾਲ ਪੀੜਤ ਆ ਜਾਂ ਕਿਸੇ ਤਰ੍ਹਾਂ ਦੀ ਦਿੱਕਤ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਕਹਿਣਾ ਜੀ, ਇਹ ਸਾਡਾ ਇੱਥੇ ਕੋਟਕਪੂਰਾ ਦੇ ਵਿੱਚ ਜਿਹੜਾ ਸੋਨੂੰ ਗਰਗ ਹੈ, ਇਹਨਾਂ ਦਾ ਹਸਪਤਾਲ ਬਹੁਤ ਵਧੀਆ ਤੇ ਇਹਨਾਂ ਕੋਲ ਆ ਕੇ ਟ੍ਰੀਟਮੈਂਟ ਕਰਾਉਣਾ ਆਪਣਾ।
ਜੀ।
ਹਾਂਜੀ।
ਇੱਕ ਜਿਹੜੇ ਫਿਕਸ ਦੰਦ ਲਗਾਏ ਜਾ ਰਹੇ ਆ, ਕਾਫੀ ਤੁਹਾਡੇ ਵੀ ਪੇਸ਼ੈਂਟ ਹੋਣਗੇ ਜਿਹੜੇ ਤੁਸੀਂ ਲੈ ਕੇ ਆਉਂਦੇ ਹੋਣਗੇ ਜਿਨ੍ਹਾਂ ਦੇ ਵਿੱਚ ਫਿਕਸ ਦੰਦ।
ਹਾਂਜੀ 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 ਅਸੀਂ ਪੇਸ਼ੈਂਟ ਭੇਜਦੇ ਇਹਨਾਂ ਕੋਲ ਜੀ ਤੇ ਉਹਨਾਂ ਦੇ ਫਿਕਸ ਦੰਦ ਬਹੁਤ ਵਧੀਆ ਫਿੱਟ ਕੀਤੇ ਆ ਤੇ ਉਹ ਆਪਣਾ ਚੰਗਾ ਜਾਣੀ ਕਿ ਬਹੁਤ ਵਧੀਆ ਤਰੀਕੇ ਨਾਲ ਆਪਣਾ ਖਾਣਾ ਖਾ ਸਕਦੇ ਹੁਣ।
ਹਾਂਜੀ। ਜੀ। ਜੀ।
ਇਹਨਾਂ ਦਾ ਜਿਹੜਾ ਟ੍ਰੀਟਮੈਂਟ ਹੈ ਫਿਕਸ ਦੰਦ ਦਾ ਬਹੁਤ ਵਧੀਆ ਜੀ, ਉਹਨੂੰ ਬਾਅਦ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਦਿੱਕਤ, ਕੋਈ ਉਹਨਾਂ ਨੂੰ ਪੇਸ਼ੈਂਟ ਨੂੰ ਦਿੱਕਤ ਨਹੀਂ ਆ ਰਹੀ ਜੀ ਕੋਈ? ਜੀ।
ਇਹਨਾਂ ਦਾ ਜਿਹੜਾ ਫਿਕਸ ਦੰਦ ਲਾਉਣ ਦਾ ਤਰੀਕਾ ਬਹੁਤ ਵਧੀਆ ਜੀ।
ਜੀ।
ਹਾਂਜੀ।
ਜੀ। ਨਾਮ ਹੈ ਬਾਈ ਜੀ ਤੁਹਾਡਾ?
ਨਿਰਮਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਸਿੱਖਾਂ ਵਾਲਾ ਜੀ, ਨਿਰਮਲ ਸਿੰਘ ਢਿੱਲੋਂ, ਜ਼ਿਲ੍ਹਾ ਫਰੀਦਕੋਟ ਜੀ।
ਅੱਛਾ, ਅੱਜ ਕੋਟਕਪੂਰਾ ਗਰਗ ਦੰਦਾਂ ਦੇ ਹਸਪਤਾਲ ਵਿਖੇ ਪਹੁੰਚੇ ਹੋ ਡਾਕਟਰ ਸੋਨੂ ਕੋਲ, ਅਹ ਕੀ ਪ੍ਰੋਬਲਮ ਸੀ ਤੁਹਾਨੂੰ ਤੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਆਪਣਾ ਦੋਸਤ ਸੀਗਾ ਜੀ, ਉਹਦੀ ਜਾੜ ਨੂੰ ਪਿੰਡ ਵੀ ਉਹ ਡਾਕਟਰਾਂ ਨੂੰ ਦਿਖਾਇਆ ਵੀ ਕਿਤੋਂ ਵੀ ਆਰਾਮ ਨਹੀਂ ਆਇਆ ਸੀਗਾ ਜੀ।
ਹੂੰ।
ਤੇ ਪਹਿਲਾਂ ਤੋਂ ਅਸੀਂ ਇੱਥੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਡਾਕਟਰ ਸਾਹਿਬ ਕੋਲੇ ਵੀ ਆਉਂਦੇ ਸੀਗੇ ਜੀ। ਬਹੁਤ ਵਧੀਆ ਡਾਕਟਰ ਸਾਹਿਬ ਆ, ਇਲਾਜ ਵੀ ਵਧੀਆ ਕਰਦੇ ਆ ਜੀ। ਤੇ ਫਿਰ ਅੱਜ ਮੈਂ ਆਪਦੇ ਦੋਸਤ ਨੂੰ ਲੈ ਕੇ ਆਇਆ ਸੀਗਾ ਜੀ। ਤੇ
ਕੀ ਹਾਂਜੀ, ਕੀ ਦਿੱਕਤ ਸੀ ਇਹਨਾਂ ਜਾੜ 'ਚ ਜੀ?
ਇਹਨਾਂ ਨੂੰ ਜਾੜ ਦੇ ਵਿੱਚ ਇਉਂ ਸੀਗਾ ਜੀ ਵੀ ਦਰਦ ਹੁੰਦਾ ਰਹਿੰਦਾ ਸੀਗਾ ਰਾਤ ਨੂੰ ਤੇ ਜ਼ਿਆਦਾ ਸੋਜ ਆਈ ਸੀ ਵੀ ਇੱਕ ਪਾਸੇ।
ਜੀ।
ਤੇ ਅਸੀਂ ਆਏ ਜੀ ਹੁਣ ਡਾਕਟਰ ਸਾਹਿਬ ਕੋਲੇ ਕੋਟਕਪੂਰਾ, ਤੇ ਇੱਥੇ ਪਹਿਲਾਂ ਵੀ ਅਸੀਂ ਆਏ ਹਾਂ ਜੀ। ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਅੱਗੇ ਰਿਸ਼ਤੇਦਾਰਾਂ ਦੇ ਵੀ ਇੱਥੋਂ ਇਲਾਜ ਕਰਾਇਆ, ਬਹੁਤ ਵਧੀਆ ਇਲਾਜ ਕਰਦੇ ਆ ਜੀ।
ਜੀ।
ਤੇ ਅੱਜ ਅਸੀਂ ਇੱਥੇ ਆਏ ਸੀਗੇ ਜੀ ਕੋਟਕਪੂਰਾ, ਬਹੁਤ ਵਧੀਆ ਲੱਗੇ ਜੀ ਸਾਨੂੰ ਡਾਕਟਰ ਸਾਹਿਬ, ਪਹਿਲਾਂ ਤੋਂ ਹੀ ਆਉਣੇ ਆ।
ਜੀ।
ਹਾਂਜੀ ਬਾਈ ਜੀ।
ਹਾਂਜੀ, ਇੱਥੇ ਅਸੀਂ ਕੋਟਕਪੂਰਾ ਸੋਨੂੰ ਅਮ, ਡਾਕਟਰ ਸਾਹਿਬ ਜੀ ਆਏ ਜੀ ਤੇ ਇੱਥੇ ਅਮ, ਆਪਣੇ ਦੋਸਤ ਨੂੰ ਲੈ ਕੇ ਆਏ ਤੇ ਇੱਥੇ ਇਹਨਾਂ ਦਾ ਇਲਾਜ ਕਰਵਾ ਰਹੇ ਆ। ਇਲਾਜ ਵਧੀਆ ਕਰਦੇ ਆ ਜੀ ਡਾਕਟਰ ਸਾਹਿਬ ਜੀ। ਹਾਂਜੀ।
ਹਾਂਜੀ ਮਾਤਾ ਜੀ, ਕੀ ਦਿੱਕਤ ਸੀ ਤੁਹਾਨੂੰ ਦੰਦਾਂ ਦੀ?
ਦੰਦ ਕਢਾਏ ਹੋਏ ਆ, ਲਵਾ ਲਏ ਨਵੇਂ।
ਅੱਛਾ, ਡਾਕਟਰ ਸੋਨੂੰ ਗਰਗ ਵੱਲੋਂ ਵਧੀਆ ਇਲਾਜ ਕਰ ਰਿਹਾ ਜੀ ਤੁਹਾਡਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹਨਾਂ ਕੋਲੇ ਆਉਂਦਿਆਂ ਨੂੰ?
ਪੰਜ ਛੇ ਮਹੀਨੇ ਹੋ ਗਏ, ਪਹਿਲਾਂ ਵੀ ਆਈ ਸੀ।
ਅੱਛਾ।
ਹੁਣ ਪਰਸੋਂ ਆਈ ਸੀ ਸ਼ਨੀਵਾਰ।
ਅੱਛਾ ਜੀ।
ਇਹਨਾਂ ਨਾਪ ਲੈ ਲਿਆ ਸੀ ਤੇ ਸੈੱਟ ਕਹਿੰਦੇ ਤਿਆਰ ਹੋਇਆ, ਅੱਜ ਫੋਨ ਕੀਤਾ ਸੀ ਇਹਨਾਂ ਨੇ।
ਅੱਛਾ ਜੀ, ਅੱਜ ਤੁਸੀਂ ਦੰਦ ਲਵਾਉਣ ਆਏ ਹੋ ਜੀ?
ਹਾਂਜੀ।
ਠੀਕ। ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਅ, ਮੇਰਾ ਨਾਮ ਜੋਰਾਵਰ ਸਿੰਘ ਹੈ ਜੀ।
ਜੀ।
ਮੈਂ ਬਾਜਾਖਾਨਾ ਤੋਂ ਬਿਲੋਂਗ ਕਰਦਾ ਤੇ ਡਾਕਟਰ ਸਾਹਿਬ ਨਾਲ ਮੇਰੇ ਲਾਸਟ ਚਾਰ ਪੰਜ ਸਾਲ ਤੋਂ ਚੰਗੇ ਰਿਲੇਸ਼ਨ ਹੈਗੇ ਆ।
ਜੀ।
ਤੇ ਜਿੱਦਾਂ ਸਾਡੀਆਂ ਸਾਰੀਆਂ ਮੋਸਟਲੀ ਫੈਮਿਲੀ ਸਾਡੀਆਂ ਐਨ ਆਰ I families ਹੈਗੀਆਂ, ਤੋ ਡਾਕਟਰ ਸਾਹਿਬ ਕੋਲੇ ਮੋਸਟਲੀ ਜਿਹੜੇ ਪੇਸ਼ੈਂਟ ਹੈਗੇ ਆ, ਐਨ ਆਰ I prefer ਬਹੁਤ ਵਧੀਆ ਕਰਦੇ ਨੇ ਡਾਕਟਰ ਸਾਹਿਬ ਇਹਨਾਂ ਨੂੰ। ਤੇ ਜਿੱਦਾਂ ਸਾਡੀ ਸਾਰੀ ਫੈਮਿਲੀ ਦੇ ਜੋ ਡੈਂਟਲ ਨਾਲ ਕੋਈ ਵੀ ਪ੍ਰੋਬਲਮ ਹੁੰਦੀ ਹੈ, ਦੰਦਾਂ ਨਾਲ ਜਾਂ ਕੋਈ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਉਹ ਅਸੀਂ ਡਾਕਟਰ ਸਾਹਿਬ ਨਾਲ ਕੰਟੈਕਟ ਹੀ ਕਰਦੇ ਆ। ਕਈ ਤੇ ਹੱਲ ਇਹਨਾਂ ਦੇ ਇੱਦਾਂ ਹੈ ਵੀ ਅਸੀਂ ਬਾਹਰ ਬੈਠੇ ਸਾਡੇ ਜਿਹੜੇ ਪੇਸ਼ੈਂਟ ਹੈਗੇ ਆ, ਉਹਨਾਂ ਨੂੰ ਫੋਨ ਕਲੀ ਵੀ ਕਰਕੇ ਵੀ ਡਾਕਟਰ ਸਾਹਿਬ ਨੇ ਉਹਨਾਂ ਨੂੰ ਸੋਲਵ ਆਊਟ ਕੀਤਾ ਹੋਇਆ ਹੈਗਾ ਉਹ।
ਜੀ।
ਬਾਕੀ ਡਾਕਟਰ ਸਾਹਿਬ ਆਪਣੇ ਜਿਹੜੇ ਪੂਰਾ ਸਾਡਾ ਇਲਾਕਾ ਹੈਗਾ, ਉਹ ਜੋ ਵੀ ਚੰਗੀਆਂ ਸੇਵਾਵਾਂ ਦੇ ਰਹੇ ਆ।
ਜੀ।
ਚੰਗੀ ਡਾਕਟਰ ਸਾਹਿਬ ਦੀ ਜੋ ਵਰਕ ਐਕਸਪੀਰੀਅੰਸ ਹੈਗਾ, ਬਹੁਤ ਹਾਈ ਕੁਆਲਿਟੀ ਹੈ ਜੀ ਉਹਨਾਂ ਦਾ।
ਜੀ।
ਹਾਂਜੀ।
ਹਾਂਜੀ, ਹੋਰ ਲੋਕਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਜਿਨ੍ਹਾਂ ਦੇ ਅ, ਲੰਮੇ ਟਾਈਮ ਤੋਂ ਜਿਹੜੀ ਦੰਦਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ?
ਬਸ ਲੋਕਾਂ ਨੂੰ ਵੀ ਮੇਰੀ ਇਹੀ ਹੋਈ ਤਕਰੀਬਨ ਮੈਂ ਸਲਾਹ ਦੇਣੀ ਚਾਹੁੰਦਾ ਜੀ ਵੀ ਜਿਨ੍ਹਾਂ ਨੂੰ ਵੀ ਕੋਈ ਆਪਦੀ ਦੰਦਾਂ ਦੀ ਕੋਈ ਪ੍ਰੋਬਲਮ ਹੈਗੀ ਆ, ਜਾਂ ਜਦੋਂ ਵੀ ਦੰਦ ਕੋਈ ਵਿੰਗੇ ਹੈ ਜਾਂ ਖਰਾਬ ਹੈ ਜਾਂ ਅ, ਕੋਈ ਇਹਨਾਂ ਨੂੰ ਕੋਈ ਦੰਦ ਪੇਨ ਕਰਦੇ ਆ, ਉਹ ਡਾਕਟਰ ਸਾਹਿਬ ਕੋਲੇ ਆ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਨ। ਜੇ ਇੱਕ ਵਾਰ ਆਉਣਗੇ ਤੇ ਫਿਰ ਵਾਰ-ਵਾਰ ਆਉਣਗੇ ਤੇ ਆਪਣੇ ਜੋ ਤੁਹਾਡੇ ਕੋਈ ਹੋਰ ਰਿਲੇਟਿਵ ਹੈ, ਦੋਸਤ ਹੈ, ਉਹਨਾਂ ਨੂੰ ਵੀ ਉਹ ਪ੍ਰੈਫਰ ਕਰਨਗੇ ਜੀ ਉਹ।
ਜੀ। ਜੀ।
ਮੇਰਾ ਨਾਮ ਡਾਕਟਰ ਸੋਨੂੰ ਗਰਗ ਹੈ ਜੀ। ਮੇਰਾ ਗਰਗ ਦੰਦਾਂ ਦਾ ਹਸਪਤਾਲ ਨੇੜੇ ਬੱਤੀਆਂ ਵਾਲਾ ਚੌਂਕ, ਕੋਟਕਪੂਰਾ ਹੈ। ਅਸੀਂ ਲ ਪਿਛਲੇ ਵੀਹ ਸਾਲਾਂ ਤੋਂ ਇੱਥੇ ਸੇਵਾ ਦੇ ਰਹੇ ਹਾਂ। ਅਸੀਂ ਇੱਕ ਛੱਤ ਦੇ ਨੀਚੇ ਸਾਰੇ ਦੰਦਾਂ ਦਾ ਇਲਾਜ, ਜਿਵੇਂ ਕਿ ਫਿਕਸ ਦੰਦ, ਪੇਚਾਂ ਵਾਲੇ ਦੰਦ ਅਤੇ ਹੋਰ ਸਾਰੇ ਦੰਦਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਛੋਟੇ ਬੱਚਿਆਂ ਦੀ ਬਿਮਾਰੀਆਂ ਦਾ ਇਲਾਜ, ਦੰਦਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਸਾਡੇ ਕੋਲੇ ਦੇਸ਼ ਵਿਦੇਸ਼ ਤੋਂ ਬਹੁਤ ਸਾਰੇ ਮਰੀਜ਼ ਆਉਂਦੇ ਹਨ ਅਤੇ ਇੱਥੇ ਮਤਲਬ ਬੜੇ ਰਿਆਇਤੀ ਰੇਟਾਂ ਦੇ ਉੱਪਰ ਇਲਾਜ ਕੀਤਾ ਜਾਂਦਾ ਹੈ। ਸਾਡਾ ਜਿਹੜਾ ਐਡਰੈਸ ਹੈ, ਉਹ ਬੱਤੀਆਂ ਵਾਲਾ ਚੌਂਕ, ਜਿੱਥੋਂ ਮੁਕਤਸਰ ਵਾਲੀਆਂ ਬੱਸਾਂ ਚੱਲਦੀਆਂ ਹਨ, ਨੇੜੇ ਬੱਤੀਆਂ ਵਾਲਾ ਚੌਂਕ, ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਹੈ ਜੀ। ਮੇਰਾ ਮੋਬਾਈਲ ਨੰਬਰ ਜਿਹੜਾ ਹੈਗਾ ਨੱਬੇ ਚਾਰ ਸੌ ਬਾਰਾਂ ਜ਼ੀਰੋ ਤਰਤਾਲੀ ਤਰਵੰਜਾ ਹੈ। ਜੇ ਕਿਸੇ ਵੀਰ ਭੈਣ ਨੇ ਸੰਪਰਕ ਕਰਨਾ ਹੋਵੇ ਜਾਂ ਕੋਈ ਰਾਏ ਮਸ਼ਵਰਾ ਕਰਨਾ ਹੋਵੇ, ਉਹ ਬੇਝਿਜਕ ਇਸ ਨੰਬਰ 'ਤੇ ਗੱਲ ਕਰ ਸਕਦਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸੋਨੂੰ ਗਰਗ ਹੈ ਜੀ। ਮੇਰਾ ਗਰਗ ਦੰਦਾਂ ਦਾ ਹਸਪਤਾਲ ਨੇੜੇ ਬੱਤੀਆਂ ਵਾਲਾ ਚੌਂਕ, ਕੋਟਕਪੂਰਾ, ਅਤੇ ਮੇਰਾ ਜਿਹੜਾ ਹੈ ਮੇਨ ਜਿਹੜਾ ਸਾਡਾ ਦੰਦਾਂ ਦਾ ਅਸੀਂ ਇਲਾਜ ਕਰਦੇ ਹਾਂ ਅਤੇ ਜ਼ਿਆਦਾ ਅਸੀਂ ਅੱਜ ਕੱਲ੍ਹ ਜਿਹੜਾ ਫਿਕਸ ਦੰਦਾਂ ਦਾ ਇਲਾਜ ਕਰਦੇ ਹਾਂ, ਜਿਹੜੇ ਫਿਕਸ ਦੰਦ ਅਸੀਂ ਲਾਉਂਦੇ ਹਾਂ ਅਤੇ ਉਹਦੇ ਵਿੱਚ ਪੇਚਾਂ ਵਾਲੇ ਦੰਦ, ਬਿਨਾਂ ਪੇਚਾਂ ਤੋਂ ਅਤੇ ਹੋਰ ਸਾਰੇ ਤਰ੍ਹਾਂ ਦੇ ਦੰਦ ਜਿਹੜੇ ਫਿਕਸ ਲਗਾਉਂਦੇ ਹਾਂ।
ਹਾਂਜੀ ਹਾਂਜੀ ਡਾਕਟਰ ਸਾਹਿਬ, ਜੇਕਰ ਗੱਲ ਕਰੀਏ ਤਾਂ ਦੰਦਾਂ ਦੀ ਸਾਂਭ ਸੰਭਾਲ ਬਾਰੇ ਜਾਣਕਾਰੀ ਦਿਓ ਜੀ, ਕਿਸ ਤਰ੍ਹਾਂ ਦਾ ਸਾਂਭ ਸੰਭਾਲ ਕਰਨੀ ਹੈ?
ਦੇਖੋ ਜੀ, ਜਦੋਂ ਵੀ ਕੋਈ ਛੋਟੀ ਮੋਟੀ ਪ੍ਰੋਬਲਮ ਦੰਦਾਂ ਦੇ ਵਿੱਚ ਮਾੜੀ ਮੋਟੀ ਕੋਈ ਖੋੜ ਪੈਂਦੀ ਹੈ ਜਾਂ ਕੁਛ ਹੋਰ ਵੀ ਪ੍ਰੋਬਲਮ ਆਉਂਦੀ ਹੈ, ਤਾਂ ਨਾਲ ਦੀ ਨਾਲ ਆਪਣੇ ਕਿਸੇ ਵੀ ਡਾਕਟਰ ਨਾਲ, ਜਿਹੜਾ ਵੀ ਬੰਦਾ ਸਰੋਤੇ ਮੈਨੂੰ ਸੁਣ ਰਹੇ ਹਨ, ਵੀ ਆਪਦੇ ਕੰਸਲਟੈਂਟ ਨੂੰ ਮਿਲਣ, ਡਾਕਟਰ ਨੂੰ ਮਿਲਣ ਅਤੇ ਉਹਦੀ ਉੱਥੇ ਹੀ ਮਤਲਬ ਉਸ ਨੂੰ ਪ੍ਰੋਬਲਮ ਨੂੰ ਠੀਕ ਕੀਤਾ ਜਾਵੇ।
ਹੂੰ ਹੂੰ
ਜਦੋਂ ਪ੍ਰੋਬਲਮ ਵੱਧ ਜਾਂਦੀ ਹੈ, ਫਿਰ ਡਾਕਟਰ ਦੇ ਹੱਥ ਦੇ ਵਿੱਚ ਵੀ ਨਹੀਂ ਰਹਿੰਦਾ ਅਤੇ ਪੇਸ਼ੈਂਟ ਦੇ ਹੱਥ ਦੇ ਵਿੱਚ ਵੀ ਨਹੀਂ ਰਹਿੰਦਾ ਗਾ।
ਜੀ। ਸ- ਅ, ਹੋਰ ਕਿਹੜੀਆਂ ਕਿਹੜੀਆਂ ਦੰਦਾਂ ਦੇ ਨਾਲ ਸੰਬੰਧਿਤ ਹੁੰਦੀਆਂ ਜਿਹੜੀਆਂ ਮੌ- ਅ, ਮੁੱਖ ਸਮੱਸਿਆਵਾਂ ਜੀ?
ਦੇਖੋ ਜੀ, ਦੰਦਾਂ ਦੇ ਨਾਲ ਜਿਵੇਂ ਖੋੜ ਪੈ ਕੇ ਫਿਰ ਉਹਦੀ ਆਰ ਸੀ ਟੀ ਕਰਨੀ ਪੈਂਦੀ ਹੈ, ਜਾਂ ਦੰਦ ਜਦੋਂ ਬਿਲਕੁਲ ਡੈਮੇਜ ਹੋ ਜਾਂਦਾ ਫਿਰ ਕੱਢਣਾ ਪੈਂਦਾ ਹੈ, ਅਤੇ ਦੰਦਾਂ ਦੇ ਵਿੱਚ ਕੋਈ ਠੰਡਾ ਤੱਤਾ ਲੱਗਦਾ ਜਾਂ ਹੋਰ ਇਸ ਤਰ੍ਹਾਂ ਦੀਆਂ ਬੜੀਆਂ ਸਮੱਸਿਆਵਾਂ ਹੁੰਦੀਆਂ, ਖੂਨ ਆਉਂਦਾ ਜਾਂ ਜਿਨ੍ਹਾਂ ਦੇ ਦੰਦ ਬਿਲਕੁਲ ਨਿਕਲ ਜਾਂਦੇ ਆ, ਉਹਨਾਂ ਦੇ ਅਸੀਂ ਫਿਕਸ ਦੰਦ ਲਗਾਉਂਦੇ ਹਾਂ ਅਤੇ ਉਹ ਵੀ ਬੜੇ ਥੋੜ੍ਹੇ ਟਾਈਮ ਦੇ ਵਿੱਚ।
ਹੂੰ
ਜੇ ਤਾਂ ਜਮਾਂ ਹੀ ਬਿਲਕੁਲ ਦੰਦ ਹੈ ਨਹੀਂ ਗੇ ਤਾਂ ਮਹੀਨੇ ਦੇ ਵਿੱਚ ਲਗਾ ਦਈਦੇ, ਨਹੀਂ ਤਾਂ ਹਫ਼ਤੇ ਦਸ ਦਿਨ ਦੇ ਵਿੱਚ ਅਸੀਂ ਸਾਰਾ ਕੰਮ ਕਰ ਦਿੰਦੇ ਹਾਂ।
ਹਾਂਜੀ ਡਾਕਟਰ ਸਾਹਿਬ, ਜਿਹੜੇ ਛੋਟੇ ਬੱਚਿਆਂ ਦੇ ਛੋਟੀ ਉਮਰ ਦੇ ਵਿੱਚ ਕੀੜਾ ਲੱਗ ਜਾਂਦਾ, ਉਹਨਾਂ ਦਾ ਕਿਸ ਤਰ੍ਹਾਂ ਇਲਾਜ?
ਉਹ ਅੱਜ ਕੱਲ੍ਹ ਜਿਹੜੇ ਬੱਚੇ ਚਾਕਲੇਟ ਖਾਂਦੇ ਆ ਜਾਂ ਫਾਸਟ ਫੂਡ ਦਾ ਸੇਵਨ ਕਰਦੇ ਆ, ਉਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਆ। ਉਹ ਚੀਜ਼ਾਂ ਬਾਹਰ ਨਹੀਂ ਨਿਕਲਦੀਆਂ, ਚਿਪਕ ਜਾਂਦੀਆਂ ਦੰਦਾਂ ਨਾਲ ਅਤੇ ਦੰਦ ਜਿਹੜੇ ਕਮਜ਼ੋਰ ਹੁੰਦੇ ਆ ਅਤੇ ਜਲਦੀ ਉਹਨਾਂ ਨੂੰ ਖਾ ਜਾਂਦੇ ਹਨ।
ਜੀ। ਜੀ।
ਅਤੇ ਧਿਆਨ ਇਹ ਰੱਖਿਆ ਜਾਵੇ ਵੀ ਛੋਟੇ ਬੱਚਿਆਂ ਨੂੰ ਦੋ ਵਾਰੀ ਆਪਣੀ ਨਿਗਰਾਨੀ ਹੇਠ ਮਾਂ ਬਾਪ ਨੂੰ ਬਰੱਸ਼ ਕਰਾਉਣਾ ਚਾਹੀਦਾ ਜੀ।
ਜੀ।
ਬੱਚਿਆਂ ਦੇ ਬਰੱਸ਼ ਜਿਹੜੇ ਹੈਗੇ, ਪੇਸਟ ਜਿਹੜੇ ਸਪੈਸ਼ਲ ਆਉਂਦੇ ਆ, ਵੀ ਉਹ ਯੂਜ਼ ਕਰਨੇ ਚਾਹੀਦੇ ਆ।
ਜੀ ਜੀ ਸਰ, ਜਿਹੜੇ ਬਿਲਕੁਲ ਹੀ ਦੰਦ ਖਰਾਬ ਹੋ ਚੁੱਕਿਆ, ਉਹਦਾ ਇਲਾਜ ਕਿਸ ਤਰ੍ਹਾਂ ਹੁੰਦਾ ਹੈ ਤੁਹਾਡੇ ਕੋਲ?
ਦੇਖੋ ਜੀ, ਉਹਦਾ ਦੋ ਤਰ੍ਹਾਂ ਦਾ ਇਲਾਜ ਹੈ ਵੀ ਜਾਂ ਤਾਂ ਬਿਲਕੁਲ ਜੇ ਤਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਤਾਂ ਉਹਦੀ ਰੂਟ ਕਨਾਲ ਟਰੀਟਮੈਂਟ ਹੋ ਜਾਂਦੀ ਹੈ ਅਤੇ ਉਹਦੇ ਉੱਪਰ ਕੈਪ ਚੜ੍ਹ ਜਾਂਦੀ ਹੈ, ਅਤੇ ਜੇ ਕੁਛ ਹੋਰ ਹੋਣ ਵਾਲਾ ਤਾਂ ਨਹੀਂ ਤਾਂ ਭਰ ਕੇ ਵੀ ਕੰਮ ਚੱਲ ਜਾਂਦਾ ਜੀ।
ਹੂੰ ਜੀ।
ਬਾਕੀ ਸਾਡੇ ਮਤਲਬ ਸਾਡੇ ਕੋਲੇ ਤੁਸੀਂ ਦੇਖ ਸਕਦੇ ਹੋ ਵੀ ਹਰੇਕ ਜਿਹੜਾ ਸਾਡਾ ਜਿਹੜਾ ਹੈਗਾ ਵੀ ਅਸੀਂ ਹਰ ਤਰ੍ਹਾਂ ਦਾ ਇਲਾਜ ਇੱਥੇ ਦੰਦਾਂ ਦਾ ਕਰਦੇ ਹਾਂ ਅਤੇ ਇੱਕ ਮਤਲਬ ਛੱਤ ਦੇ ਨੀਚੇ ਸਾਰਾ ਇਲਾਜ ਹੁੰਦਾ ਹੈ।